ਤੋ ਨਿਪ ਬੈਠ ਸਭਾ ਹੂੰ ਕੇ ਭੀਤਰ ਮਲਨ ਸੋ ਯਦੁਰਾਏ ਲਰਾਇਓ। ਤਦ ਰਾਜੇ ਨੇ ਸਭਾ ਵਿੱਚ ਬੈਠ ਕੇ ਆਪਣੇ ਪਹਿਲਵਾਨਾਂ ਨਾਲ ਕ੍ਰਿਸ਼ਨ ਨੂੰ ਲੜਾ ਦਿੱਤਾ। ਮੁਸ਼ਟ ਕੇ ਸਾਥ ਲੜਿਓ ਮੁਸਲੀ, ਸੋ ਚੰਡੂਰ ਸੋ ਸਿਆਮ, ਯੋ ਯੁੱਧ ਮਚਾਇਓ। ਮੁਸ਼ਟ ਨਾਂ ਵਾਲੇ ਪਹਿਲਵਾਨ ਨਾਲ ਬਲਰਾਮ ਲੜਿਆ ਅਤੇ ਚੰਡੂਰ ਨਾਂ ਵਾਲੇ ਪਹਿਲਵਾਨ ਨਾਲ ਕ੍ਰਿਸ਼ਨ ਨੇ ਯੁੱਧ ਮਚਾਇਆ। ਭੂਮ ਭਰੇ ਰਨ ਕੀ ਗਿਰਸੋ, ਹਰ ਜੂ ਮਨ ਭੀਤਰ ਕੋਪ ਬੜਾਇਓ। ਜਦੋਂ ਕ੍ਰਿਸ਼ਨ ਨੇ ਮਨ ਵਿੱਚ ਕ੍ਰੋਧ ਵਧਾਇਆ ਤਾਂ ਉਹ ਚੰਡੂਰ ਰਣ ਭੂਮੀ ਵਿੱਚ ਡਿੱਗ ਪਿਆ। ਏਕ ਲਗੀ ਨਾ ਤਹਾਂ ਘਟਿਕਾ, ਧਰਨੀ ਪਰ ਤਾਂ ਕਹੋ ਮਾਰ ਗਿਰਾਇਓ। ਉੱਥੇ ਇੱਕ ਘੜੀ ਵੀ ਨਾ ਲੱਗੀ, ਕ੍ਰਿਸ਼ਨ ਅਤੇ ਬਲਰਾਮ ਨੇ ਉਹਨਾਂ ਨੂੰ ਮਾਰ ਕੇ ਧਰਤੀ ਉੱਤੇ ਡਿਗਾ ਦਿੱਤਾ। ਇਤ ਸ਼੍ਰੀ ਦਸਮ ਸਕੰਥੇ ਵਿਚਿੱਤਰ ਨਾਟਕ ਗ੍ਰੰਥੇ ਕ੍ਰਿਸ਼ਨਾ ਅਵਤਾਰੇ ਚੰਡੂਰ ਮੁਸ਼ਟ ਮਲ ਬੱਧੈ ਧਿਆਏ ਸਮਾਪਤਮ। ਇੱਥੇ ਦਸਮ ਸਕੰਥ ਦੇ ਵਿਚਿੱਤਰ ਨਾਟਕ ਗ੍ਰੰਥ ਦੇ ਕ੍ਰਿਸ਼ਨਾ ਅਵਤਾਰ ਦੇ ਚੰਡੂਰ ਮੁਸ਼ਟ ਪਹਿਲਵਾਨ ਦੇ ਬੱਧ ਦਾ ਅਧਿਆਇ ਸਮਾਪਤ। ਅਥ ਕੰਸ ਬਧ ਕਥਨੰ। ਹੁਣ ਕੰਸ ਦੇ ਬੱਧ ਦਾ ਕਥਨ। ਸਵਈਆ ਮਾਰ ਲਏ ਰਿਪ ਬੀਰ ਦਊ, ਨਿਪ ਤੋ ਮਨ ਭੀਤਰ ਕ੍ਰੋਧ ਭਰਿਓ। ਜਦੋਂ ਦੋਹਾਂ ਨੇ ਦੋ ਵੈਰੀ ਸੂਰਮੇ ਮਾਰ ਦਿੱਤੇ ਤਾਂ ਰਾਜੇ ਦੇ ਮਨ ਵਿੱਚ ਕ੍ਰੋਧ ਬਹੁਤ ਵੱਧ ਗਿਆ। ਇਨਕੋ ਪਟ ਮਾਰੋ ਖੇਤ ਅਬੈ, ਇਹ ਭਾਤ ਕਹਿਓ ਅਰ ਸੋਰ ਕਰਿਓ। ਇਹਨਾਂ ਨੂੰ ਹੀ ਸੂਰਮਿਓ ਹੁਣੇ ਰਣ ਭੂਮੀ ਵਿੱਚ ਮਾਰ ਦਿਓ। ਇਸ ਤਰ੍ਹਾਂ ਕਿਹਾ ਅਤੇ ਸ਼ੋਰ ਮਚਾਇਆ। ਜਦੁਰਾਏ ਭਰਥੂ ਤਬ ਪਾਨ ਲਗੋ, ਆਪਣੇ ਮਨ ਮੈਂ ਨਹੀਂ ਨੈਕ ਡਰਿਓ। ਉਸ ਵੇਲੇ ਕ੍ਰਿਸ਼ਨ ਨੇ ਭੜਥੂ ਪਾ ਦਿੱਤਾ ਅਤੇ ਆਪਣੇ ਮਨ ਵਿੱਚ ਬਿਲਕੁਲ ਨਾ ਡਰਿਆ। ਜੋ ਆਏ ਪਰਿਓ ਹਰ ਪੈ ਕੁਪ ਕੈ, ਹਰ ਥਾਂ ਪਰ ਸੋ ਸੋ ਮਾਰ ਡਰਿਓ। ਜੋ ਵੀ ਕ੍ਰੋਧ ਕਰਕੇ ਕ੍ਰਿਸ਼ਨ ਉੱਤੇ ਆ ਪਿਆ, ਉਸ ਨੂੰ ਕ੍ਰਿਸ਼ਨ ਨੇ ਥੱਪੜ ਨਾਲ ਮਾਰ ਸੁੱਟਿਆ ਜਾਂ ਥਾਂ ਉੱਤੇ ਹੀ ਉਸ ਨੂੰ ਮਾਰ ਦਿੱਤਾ। ਹਰ ਕੂਦ ਤਬੈ ਰੰਗ ਭੂਮਹਿ ਤੇ, ਨਿਪ ਥੋ ਸੋ ਜਹਾਂ ਤਹਿ ਹੀ ਪਗ ਧਾਰਿਓ। ਤਦੋਂ ਕ੍ਰਿਸ਼ਨ ਨੇ ਰੰਗ ਭੂਮੀ ਵਿੱਚੋਂ ਕੁੱਦ ਕੇ ਜਿੱਥੇ ਰਾਜਾ ਬੈਠਾ ਸੀ ਉੱਥੇ ਹੀ ਜਾ ਕੇ ਪੈਰ ਟਿਕਾ ਦਿੱਤੇ। ਕੰਸ ਲਈ ਕਰ ਢਾਲ ਸੰਭਾਰ ਕੈ, ਕੋਪ ਭਰਿਓ ਅਸ ਖੈਚ ਨਿਕਾਰਿਓ। ਕੰਸ ਨੇ ਹੱਥ ਵਿੱਚ ਢਾਲ ਸੰਭਾਲ ਲਈ ਅਤੇ ਕ੍ਰੋਧ ਨਾਲ ਭਰ ਕੇ ਤਲਵਾਰ ਖਿੱਚ ਲਈ। ਦੌੜ ਦੇਈ ਤਿਹ ਤੇ ਤਨ ਪੈ, ਹਰ ਫਾਥ ਗਏ ਅਤ ਦਾਵ ਸੰਭਾਰਿਓ। ਭੱਜ ਕੇ ਉਸ ਕ੍ਰਿਸ਼ਨ ਦੇ ਸਰੀਰ ਉੱਤੇ ਚਲਾ ਦਿੱਤੀ। ਅੱਗੋਂ ਸ਼੍ਰੀ ਕ੍ਰਿਸ਼ਨ ਇੱਕ ਪਾਸੇ ਵੱਲ ਹਟ ਗਏ ਅਤੇ ਦਾਅ ਤੋਂ ਬਚਾ ਲਿਆ।
ਕੇਸਨ ਤੇ ਗਹਿ ਕੈ ਰਿਪ ਕੋ, ਧਰਨੀ ਪਰ ਕੈ ਬਲ ਤਾਹੇ ਪਛਾਰਿਓ। ਫਿਰ ਵੈਰੀ ਨੂੰ ਕੇਸਾਂ ਤੋਂ ਪਕੜ ਕੇ ਜ਼ੋਰ ਨਾਲ ਧਰਤੀ ਉੱਤੇ ਪਟਕਾ ਮਾਰਿਆ। ਗਹਿ ਕੇਸਨ ਤੇ ਪਟਕਿਓ ਧਰ ਸੋ, ਗਹਿ ਗੋਡਨ ਤੇ ਤਬ ਘੀਸ ਦਿਓ। ਪਹਿਲਾਂ ਕੇਸਾਂ ਤੋਂ ਪਕੜ ਕੇ ਧਰਤੀ ਉੱਤੇ ਪਟਕ ਦਿੱਤਾ ਅਤੇ ਫਿਰ ਉਸ ਵੇਲੇ ਗੋਡਿਆਂ ਅਰਥਾਤ ਟੰਗਾਂ ਤੋਂ ਫੜ ਕੇ ਘਸੀਟ ਦਿੱਤਾ। ਨਿਪ ਮਾਰ ਹੁਲਾਸ ਬੜਿਓ ਜੀ ਮੈਂ, ਅਤ ਹੀ ਪੁਰ ਭੀਤਰ ਸੋਰ ਪਇਓ। ਰਾਜੇ ਨੂੰ ਮਾਰ ਦਿਓ ਦੋਹਾਂ ਦੇ ਮਨ ਵਿੱਚ ਬਹੁਤ ਆਨੰਦ ਵਧਿਆ ਅਤੇ ਨਗਰ ਵਿੱਚ ਰੌਲਾ ਪੈ ਗਿਆ। ਕਬ ਸਿਆਮ ਪ੍ਰਤਾਪ ਭਿਖੋ ਹਰ ਕੋ, ਜਿਨ ਸਾਧਨ ਰਾਖ ਕੈ ਸਤਰ ਛਿਓ। ਕਵੀ ਸ਼ਿਆਮ ਕਹਿੰਦੇ ਹਨ, ਸ਼੍ਰੀ ਕ੍ਰਿਸ਼ਨ ਦਾ ਪ੍ਰਤਾਪ ਵੇਖੋ, ਜਿਸ ਨੇ ਸਾਧਾਂ ਦੀ ਰੱਖਿਆ ਕਰਕੇ ਵੈਰੀਆਂ ਨੂੰ ਨਸ਼ਟ ਕਰ ਦਿੱਤਾ ਹੈ। ਕਟ ਬੰਧਨ ਤਾਤ ਦਏ ਮਨ ਕੇ, ਸਭ ਹੀ ਜਗ ਮੈਂ ਯਸ਼ ਵਾਹੇ ਲਇਓ। ਆਪਣੇ ਪਿਤਾ ਵਸੁਦੇਵ ਦੇ ਮਨ ਅਤੇ ਤਨ ਦੇ ਬੰਧਨ ਕੱਟ ਦਿੱਤੇ। ਇਸ ਤਰ੍ਹਾਂ ਉਹਨਾਂ ਨੇ ਸਾਰੇ ਜਗਤ ਵਿੱਚ ਯਸ਼ ਖੱਟਿਆ। ਰਿਪ ਕੋ ਬਧ ਕੈ ਤਬ ਹੀ ਹਰਜੂ, ਬਿਸਰਾਤ ਕੇ ਘਾਟ ਕੈ ਉਪਰ ਆਇਓ। ਵੈਰੀ ਨੂੰ ਮਾਰ ਕੇ ਤਦ ਹੀ ਕ੍ਰਿਸ਼ਨ ਜੀ ਬਸਰਾਤ ਨਾਂ ਦੀ ਘਾਟ ਉੱਪਰ ਆਏ। ਕੰਸ ਕੇ ਬੀਰ ਬਲੀ ਜੋ ਹੁਤੇ, ਤਿਨ ਦੇਖਤ ਸਿਆਮ ਕੋ ਕੋਪ ਬੜਾਇਓ। ਕੰਸ ਦੇ ਜੋ ਬਲਵਾਨ ਯੋਧੇ ਉੱਥੇ ਹੁੰਦੇ ਸਨ, ਉਹਨਾਂ ਨੇ ਕ੍ਰਿਸ਼ਨ ਨੂੰ ਵੇਖ ਕੇ ਬਹੁਤ ਕ੍ਰੋਧ ਵਧਾਇਆ। ਸੋ ਨਾ ਗਇਓ ਤਿਨ ਪਾਸ ਛਮਿਓ, ਹਰ ਕੇ ਸੰਗ ਆਏ ਕੈ ਯੁੱਧ ਮਚਾਇਓ। ਉਹ ਕ੍ਰੋਧ ਉਹਨਾਂ ਤੋਂ ਦਬਾਇਆ ਨਾ ਜਾ ਸਕਿਆ ਅਤੇ ਉਹਨਾਂ ਨੇ ਆ ਕੇ ਕ੍ਰਿਸ਼ਨ ਨਾਲ ਯੁੱਧ ਮਚਾ ਦਿੱਤਾ। ਸਿਆਮ ਸੰਭਾਰ ਤਬੈ ਬਲ ਕੋ, ਤਿਨ ਕੋ ਧਰਨੀ ਪਰ ਮਾਰ ਗਿਰਾਇਓ। ਸ਼੍ਰੀ ਕ੍ਰਿਸ਼ਨ ਨੇ ਆਪਣੇ ਬਲ ਨੂੰ ਸੰਭਾਲ ਕੇ ਉਹਨਾਂ ਨੂੰ ਮਾਰ ਕੇ ਧਰਤੀ ਉੱਤੇ ਸੁੱਟ ਦਿੱਤਾ। ਗੱਜ ਸੋ ਅਤ ਹੀ ਕੁਪ ਯੁੱਧ ਕਰਿਓ, ਤਿਹ ਤੇ ਡਰ ਕੈ ਨਹੀਂ ਪੈਗ ਟਰੇ। ਹਾਥੀ ਨਾਲ ਬਹੁਤ ਕ੍ਰੋਧ ਹੋ ਕੇ ਯੁੱਧ ਕੀਤਾ ਅਤੇ ਉਸ ਤੋਂ ਡਰ ਕੇ ਇੱਕ ਕਦਮ ਵੀ ਪਿੱਛੇ ਨਹੀਂ ਹਟੇ। ਦੋ ਮੱਲ ਮਰੇ ਰੰਗ ਭੂਮ ਬਿਖੈ, ਕਬ ਸਿਆਮ ਤਹਾਂ ਪਹਿਰੇ ਕੋ ਲਰੇ। ਦੋਵੇਂ ਪਹਿਲਵਾਨ ਰੰਗ ਭੂਮੀ ਵਿੱਚ ਮਾਰ ਦਿੱਤੇ। ਕਵੀ ਸ਼ਿਆਮ ਕਹਿੰਦੇ ਹਨ, ਉੱਥੇ ਇੱਕ ਪਹਿਰ ਤੱਕ ਲੜਦੇ ਰਹੇ। ਨਿਪਰਾਜ ਕੋ ਮਾਰ ਗਏ ਜਮਨਾ ਤਟ, ਬੀਰ ਭਿਰੇ ਸੋ ਆਨ ਮਰੇ।
ਰਾਜੇ ਕੰਸ ਨੂੰ ਮਾਰ ਕੇ ਯਮੁਨਾ ਦੇ ਕੰਢੇ ਉੱਤੇ ਚਲੇ ਗਏ ਅਤੇ ਕੰਸ ਦੇ ਜਿਤਨੇ ਵੀ ਯੋਧੇ ਆ ਕੇ ਲੜੇ, ਉਹ ਸਾਰੇ ਮਾਰੇ ਗਏ। ਰਖ ਸਾਧਨ ਸਤ ਸੰਘਾਰ ਦੇ, ਨਭ ਤੇ ਤਿਹ ਉੱਪਰ ਫੂਲ ਭਰੇ। ਸਾਧਾਂ ਦੀ ਰੱਖਿਆ ਲਈ ਵੈਰੀਆਂ ਨੂੰ ਮਾਰ ਦਿੱਤਾ, ਇਸ ਲਈ ਆਕਾਸ਼ ਤੋਂ ਉਹਨਾਂ ਉੱਤੇ ਫੁੱਲਾਂ ਦੀ ਵਰਖਾ ਹੋਈ। ਇਤ ਸ਼੍ਰੀ ਦਸਮ ਸਕੰਧ ਪੁਰਾਣੇ ਬਚਿੱਤਰ ਨਾਟਕ ਗ੍ਰੰਥੇ ਕ੍ਰਿਸ਼ਨਾ ਅਵਤਾਰੇ ਨਿਪ ਕੰਸ ਬੱਧੈ ਧਿਆਏ ਸਮਾਪਤਮ। ਇੱਥੇ ਸ਼੍ਰੀ ਦਸਮ ਸਕੰਧ ਪੁਰਾਣ ਦੇ ਬਚਿੱਤਰ ਨਾਟਕ ਗ੍ਰੰਥ ਦੇ ਕ੍ਰਿਸ਼ਨਾ ਅਵਤਾਰ ਦੇ ਰਾਜਾ ਕੰਸ ਦੇ ਵਧ ਦਾ ਅਧਿਆਇ ਸਮਾਪਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।